ਜਦੋਂ ਵੀ ਕ੍ਰੈਡਿਟ ਕਾਰਡ ਦੀ ਦੁਨੀਆ ਦੇ ਵਿੱਚ ਲਗਜ਼ਰੀ ਤੇ ਪ੍ਰੀਮੀਅਮਨੈਸ ਦੀ ਗੱਲ ਹੁੰਦੀ ਹੈ ਨਾ, ਤਾਂ ਇੱਕ ਨਾਮ ਸਾਡੇ ਦਿਮਾਗ ਦੇ ਵਿੱਚ ਜ਼ਰੂਰ ਆਉਂਦਾ ਹੈ, HDFC Infinia। ਪਰ HDFC ਨੂੰ ਟੱਕਰ ਦੇਣ ਲਈ ਹੁਣ ICICI ਨੇ ਆਪਣਾ Emeralde card launch ਕੀਤਾ ਹੈ ਤੇ ਲਾਂਚ ਹੁੰਦੇ ਹੀ ਇਹ ਕਾਰਡ ਕ੍ਰੈਡਿਟ ਕਾਰਡ ਕਮਿਊਨਿਟੀ ਦੇ ਵਿੱਚ ਨਾ ਇੱਕ ਤੂਫਾਨ ਦੀ ਤਰ੍ਹਾਂ ਆਇਆ। ਕੁਝ ਲੋਕਾਂ ਦਾ ਕਹਿਣਾ ਹੈ ਕਿ ਫਾਈਨਲੀ HDFC Infinia ਨੂੰ ਕੋਈ ਟੱਕਰ ਦੇਣ ਲਈ ਆਇਆ। ਕੀ ਵਾਕਈ ਇਹ ਕਾਰਡ HDFC Infinia ਦੀ ਟੱਕਰ ਦਾ ਹੈ? ਕੀ ਹੈ ਇਸ ਕਾਰਡ ਦਾ ਸੱਚ? ਤੇ ਇਸ ਕਾਰਡ ਦੇ ਆਉਣ ਤੋਂ ਬਾਅਦ ਹੁਣ ਇੰਡੀਆ ਦਾ ਬੈਸਟ ਕ੍ਰੈਡਿਟ ਕਾਰਡ ਕਿਹੜਾ ਹੋਏਗਾ? ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਸਾਰਾ ਕੁਝ ਜਾਣਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ICICI Emeralde credit card ਦਾ ਓਵਰਵਿਊ ਦੇਖ ਲੈਂਦੇ ਹਾਂ। ICICI Emeralde ਦੇ ਦੋ ਵੇਰੀਐਂਟ ਹੈ, ਇੱਕ ਸਟੈਂਡਰਡ ਤੇ ਦੂਸਰਾ ਪ੍ਰਾਈਵੇਟ ਮੈਟਲ ਕਾਰਡ। ਜਿਹੜਾ ਸਟੈਂਡਰਡ ਕ੍ਰੈਡਿਟ ਕਾਰਡ ਹੈ, ਉਹਦੀ 1000 ਪਲੱਸ GST monthly fees ਹੈ, ਜਿਹਨੂੰ ਕਿ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਇੱਕ ਮਹੀਨੇ ਦੇ ਵਿੱਚ 1 ਲੱਖ ਰੁਪਏ ਸਪੈਂਡ ਕਰਕੇ। ਉਸ ਤੋਂ ਬਾਅਦ ਜਿਹੜਾ ਪ੍ਰਾਈਵੇਟ ਮੈਟਲ ਕਾਰਡ ਹੈ, ਉਹਦੀ ਐਨੂਅਲ ਫੀਸ ਹੈ 12,500 ਰੁਪਏ ਪਲੱਸ GST। ਹੁਣ ਇਸ ਵੀਡੀਓ ਦੇ ਵਿੱਚ ਆਪਾਂ ਮੈਟਲ ਵਾਲੇ ਕ੍ਰੈਡਿਟ ਕਾਰਡ ਦੀ ਹੀ ਗੱਲ ਕਰਾਂਗੇ, ਕਿਉਂਕਿ ਆਬਵੀਅਸਲੀ ਅਸੀਂ ਇੰਡੀਆ ਦਾ ਬੈਸਟ ਕ੍ਰੈਡਿਟ ਕਾਰਡ ਲੱਭ ਰਹੇ ਹਾਂ ਤੇ ਜਿਹੜਾ ਪ੍ਰਾਈਵੇਟ ਮੈਟਲ ਕਾਰਡ ਹੈ, ਉਹ ਡੈਫੀਨੇਟਲੀ ਸਟੈਂਡਰਡ ਵਾਲੇ ਨਾਲੋਂ ਤਾਂ ਬੈਟਰ ਹੀ ਹੋਏਗਾ ਤੇ ਪ੍ਰੀਮੀਅਮ ਵੀ ਹੋਏਗਾ। ਤੇ ਜਿਵੇਂ ਮੈਂ ਕਿਹਾ ਵੀ ਜਿਹੜਾ ਮੈਟਲ ਵਾਲਾ ਕ੍ਰੈਡਿਟ ਕਾਰਡ ਹੈ, ਉਹਦੀ 12,500 ਐਨੂਅਲ ਫੀਸ ਹੈ, ਪਲੱਸ 18% GST ਹੈ। ਤੇ ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡੀ ਘੱਟੋ ਘੱਟ, ਦੁਬਾਰਾ ਕਹਿ ਰਿਹਾ, ਘੱਟੋ ਘੱਟ 40 ਲੱਖ ਐਨੂਅਲ ਸੈਲਰੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਵੀ ਇਹ ਇੱਕ ਇਨਵਾਈਟ ਓਨਲੀ ਕ੍ਰੈਡਿਟ ਕਾਰਡ ਹੈ। ICICI wealth customers ਇਸ ਕਾਰਡ ਨੂੰ ਪ੍ਰੈਫਰ ਕਰਦੇ ਆ। ਹੁਣ ਇਸ ਕਾਰਡ ਨੂੰ ਲੈਂਦੇ ਹੀ 12,500 ਦੇ ਤੁਹਾਨੂੰ ਬੋਨਸ ਪੁਆਇੰਟ ਮਿਲ ਜਾਂਦੇ ਆ ਤੇ ਇੱਕ ਬੋਨਸ ਪੁਆਇੰਟ ਦੀ ਵੈਲਿਊ 1 ਰੁਪਏ ਦੇ ਬਰਾਬਰ ਹੁੰਦੀ ਹੈ। ਸੋ ਇਫੈਕਟਿਵਲੀ ਪਹਿਲੇ ਸਾਲ ਜਿਹੜੀ ਤੁਹਾਡੀ ਫੀਸ ਹੈ, ਉਹ ਵੇਵ ਆਫ ਹੀ ਹੋ ਜਾਂਦੀ ਹੈ, ਬਟ ਹਾਂ, 18% ਦਾ ਜਿਹੜਾ GST ਹੈ, ਉਹ ਤੁਹਾਨੂੰ ਦੇਣਾ ਹੀ ਪਏਗਾ। ਇਹ ਕਾਰਡ ਇੱਕ ਐਨੂਅਲ ਸਪੈਂਡਿੰਗ ਮਾਈਲਸਟੋਨ ਦੇ ਨਾਲ ਆਉਂਦਾ, ਜੋ ਕਿ 10 ਲੱਖ ਰੁਪਏ ਹੈ। ਮਤਲਬ ਕਿ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ 10 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ, ਤਾਂ ਤੁਸੀਂ ਆਪਣਾ ਇਹ ਕਾਰਡ ਫ੍ਰੀ ਕਰ ਸਕਦੇ ਹੋ। ਹੁਣ ਗੱਲ ਕਰ ਲੈਂਦੇ ਹਾਂ ਇਸ ਕਾਰਡ ਦੇ ਰਿਵਾਰਡਸ ਦੀ। ਇੰਨੇ ਮਹਿੰਗੇ ਕਾਰਡ ਦੇ ਵਿੱਚ ਸਾਨੂੰ ਮਿਲਦਾ ਕੀ ਹੈ? ਸੋ ਤੁਹਾਨੂੰ ਹਰ 200 ਰੁਪਏ ਸਪੈਂਡ ਕਰਨ ਤੇ 6 ਰਿਵਾਰਡ ਪੁਆਇੰਟਸ ਮਿਲਦੇ ਆ, ਜੋ ਕਿ ਰਫਲੀ 3% ਦਾ ਰਿਵਾਰਡ ਰੇਟ ਮਿਲਦਾ ਹੈ। ਤੇ ਇਹ ਚੀਜ਼ਾਂ ਤੁਹਾਨੂੰ ਆਲਮੋਸਟ ਹਰ ਇੱਕ ਖਰਚੇ ਤੇ ਮਿਲਦੀਆਂ ਹੈ, ਜਿਵੇਂ ਕਿ ਗਰੋਸਰੀ, ਯੂਟਿਲਿਟੀ, ਐਜੂਕੇਸ਼ਨ, ਇੰਸ਼ੋਰੈਂਸ। ਬਸ ਇਹਦੇ ਵਿੱਚ ਰੈਂਟ, ਫਿਊਲ, EMI ਤੇ ਗਵਰਨਮੈਂਟ ਦੇ ਜਿਹੜੇ ਖਰਚੇ ਆ, ਉਹ ਇਨਕਲੂਡ ਨਹੀਂ ਹੋਣਗੇ ਤੇ ਉਹ ਅੱਜ ਕੱਲ੍ਹ ਆਲਮੋਸਟ ਹਰ ਇੱਕ ਕਾਰਡ ਤੋਂ ਹੀ ਐਕਸਕਲੂਡ ਕੀਤੇ ਜਾਂਦੇ ਆ। ਹੁਣ ਇਹਦੇ ਵਿੱਚ ਜਿਹੜੇ ਰਿਟੇਲ ਸਪੈਂਡਸ ਹੈ, ਉਹਨਾਂ ਤੇ ਤੁਹਾਨੂੰ ਕੋਈ ਮੈਕਸਿਮਮ ਕੈਪਿੰਗ ਨਹੀਂ ਲੱਗਦੀ, ਬਟ ਬਾਕੀ ਜਿਹੜੀਆਂ ਕੈਟਾਗਰੀਜ਼ ਨੇ, ਜਿਵੇਂ ਕਿ ਗਰੋਸਰੀ, ਯੂਟਿਲਿਟੀ, ਐਜੂਕੇਸ਼ਨ, ਇੰਸ਼ੋਰੈਂਸ, ਉਹਦੇ ਵਿੱਚ ਮੈਕਸਿਮਮ ਕੈਪਿੰਗ ਹੈ। ਤਾਂ ਜਿਵੇਂ ਕਿ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਕਿ ਗਰੋਸਰੀ, ਐਜੂਕੇਸ਼ਨ, ਯੂਟਿਲਿਟੀਜ਼ ਤੇ ਤੁਹਾਨੂੰ 1000 ਪੁਆਇੰਟਸ ਪਰ ਸਟੇਟਮੈਂਟ ਦੀ ਕੈਪਿੰਗ ਹੈ, ਜੋ ਕਿ ਅਰਾਊਂਡ ਤੁਹਾਡਾ 33,000 ਰੁਪਏ ਦਾ ਖਰਚਾ ਬਣਦਾ ਹੈ ਤੇ I think ਇਹ ਕਾਫੀ ਡੀਸੈਂਟ ਹੈ। ਹੁਣ ਇਸ ਤੋਂ ਬਾਅਦ ਇੰਸ਼ੋਰੈਂਸ ਦੀ ਗੱਲ ਕਰੀਏ ਤਾਂ ਉੱਥੇ 5000 ਪੁਆਇੰਟਸ ਪਰ ਸਟੇਟਮੈਂਟ ਦੀ ਕੈਪਿੰਗ ਹੈ, ਜੋ ਕਿ ਅਰਾਊਂਡ ਤੁਹਾਡਾ 1,60,000 ਦਾ ਖਰਚਾ ਬਣਦਾ ਹੈ ਤੇ ਮੈਨੂੰ ਲੱਗਦਾ ਵੀ ਇਸ ਤੋਂ ਜ਼ਿਆਦਾ ਇੰਸ਼ੋਰੈਂਸ ਪ੍ਰੀਮੀਅਮ ਕਿਸੇ ਦਾ ਨਹੀਂ ਹੋਏਗਾ। ਮਤਲਬ ਕਿ ਹੁਣ ਤੱਕ ਇਹ ਲਿਮਿਟ ਕਾਫੀ ਫੇਅਰ ਹੈ। ਹੁਣ ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਨਾ ਤੁਹਾਨੂੰ ਕੁਝ ਮਾਈਲਸਟੋਨ ਬੈਨੀਫਿਟਸ ਵੀ ਮਿਲ ਜਾਂਦੇ ਆ। ਮਤਲਬ ਕਿ ਇੱਕ ਸਾਲ ਦੇ ਵਿੱਚ ਜੇਕਰ ਤੁਸੀਂ 4 ਲੱਖ ਰੁਪਏ ਸਪੈਂਡ ਕਰਦੇ ਹੋ, ਤਾਂ ਤੁਹਾਨੂੰ ਈਜ਼ ਮਾਈ ਟ੍ਰਿਪ ਦਾ 3000 ਦਾ ਵਾਊਚਰ ਮਿਲ ਜਾਂਦਾ ਹੈ ਤੇ ਜੇਕਰ ਤੁਸੀਂ 8 ਲੱਖ ਰੁਪਏ ਸਪੈਂਡ ਕਰਦੇ ਹੋ ਇੱਕ ਸਾਲ ਦੇ ਵਿੱਚ, ਤਾਂ ਈਜ਼ ਮਾਈ ਟ੍ਰਿਪ ਦਾ 3000 ਦਾ ਵਾਊਚਰ ਇੱਕ ਹੋਰ ਮਿਲ ਜਾਂਦਾ ਹੈ। ਸੋ ਇੱਕ ਸਾਲ ਦੇ ਵਿੱਚ ਤੁਹਾਨੂੰ 8 ਲੱਖ ਰੁਪਏ ਸਪੈਂਡ ਕਰਕੇ 6000 ਦਾ ਜਿਹੜਾ ਈਜ਼ ਮਾਈ ਟ੍ਰਿਪ ਦਾ ਵਾਊਚਰ ਮਿਲ ਜਾਂਦਾ, ਉਹ ਜੋੜ ਕੇ ਜਿਹੜਾ ਤੁਹਾਡਾ 3% ਦਾ ਰਿਵਾਰਡ ਰੇਟ ਹੈ ਨਾ, ਉਹ 3.75% ਦਾ ਹੋ ਜਾਂਦਾ, ਜੋ ਕਿ ਇੰਡੀਆ ਦਾ ਹੁਣ ਤੱਕ ਦਾ ਸਭ ਤੋਂ ਬੈਸਟ ਹੈ।
ICICI Emeralde credit card ਦੇ ਨਾਲ ਤੁਹਾਨੂੰ ਅਨਲਿਮਟਿਡ ਲੌਂਜ ਐਕਸੈਸ ਮਿਲ ਜਾਂਦੇ ਆ ਆਪਣੇ ਲਈ ਤੇ ਇੱਕ ਐਡ ਔਨ ਕਾਰਡ ਹੋਲਡਰ ਦੇ ਲਈ। ਇਸ ਤੋਂ ਇਲਾਵਾ ਤੁਹਾਨੂੰ ਬਾਈ 1 ਗੈਟ 1 ਦਾ ਆਫਰ ਮਿਲ ਜਾਂਦਾ ਬੁੱਕ ਮਾਈ ਸ਼ੋ ਤੇ, ਜਿੱਥੇ ਕਿ ਤੁਹਾਨੂੰ 750 ਤੱਕ ਦਾ ਫਾਇਦਾ ਮਿਲ ਸਕਦਾ ਹੈ, ਫਿਰ ਚਾਹੇ ਉਹ ਮੂਵੀ, ਸਪੋਰਟ, ਇਵੈਂਟ, ਥੀਏਟਰ ਜਾਂ ਫਿਰ ਕਨਸਰਟਸ ਦੇ ਟਿਕਟਸ ਹੋਣ ਜਾਂ ਕੁਝ ਵੀ ਹੋਵੇ। ਤੇ ਐਡੀਸ਼ਨਲੀ ਤੁਹਾਨੂੰ ਤਾਜ ਐਪੀਕਿਉਰ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ, ਪਲੱਸ 1 ਫ੍ਰੀ ਸਟੇ ਮਿਲ ਜਾਂਦੀ ਹੈ participating Taj hotels across India. ਤੇ ਇਸ ਤੋਂ ਇਲਾਵਾ ਬਾਕੀ ਜਿਹੜੀਆਂ ਉਹਨਾਂ ਦੀਆਂ ਸਰਵਿਸਿਜ਼ ਨੇ, ਉਹਨਾਂ ਤੇ 20 ਤੋਂ 25% ਦਾ ਡਿਸਕਾਊਂਟ ਮਿਲ ਜਾਂਦਾ, ਜਿਵੇਂ ਕਿ ਫੂਡ, ਬੈਵਰੇਜਸ, ਸਪਾ ਵਗੈਰਾ ਤੇ। ਹੁਣ ਕੁਝ ਹੋਰ ਬੈਨੀਫਿਟਸ ਵੀ ਨੇ, ਜਿਵੇਂ ਕਿ unlimited free golf rounds and lessons, easy dinner prime membership ਤੇ ਹੋਰ ਵੀ ਬਹੁਤ ਕੁਝ। ਹੁਣ ਇਹ ਸਾਰੀਆਂ ਚੀਜ਼ਾਂ ਤਾਂ ਠੀਕ ਹੈ, ਆਈ ਮੀਨ ਕਿ ਇਹ ਕ੍ਰੈਡਿਟ ਕਾਰਡ ਕਾਫੀ ਵਧੀਆ ਇਸ ਕੈਟਾਗਰੀ ਦੇ ਵਿੱਚ, ਬਟ ICICI ਨੂੰ ਜੋ ਚੀਜ਼ ਸਟੈਂਡ ਆਊਟ ਕਰਦੀ ਹੈ, ਉਹ ਹੈ ਇਹਨਾਂ ਦਾ iShop feature. ਹੁਣ ਜਿਵੇਂ HDFC ਦਾ ਸਮਾਰਟ ਬਾਈ ਪੋਰਟਲ ਹੈ, ਉਸੇ ਤਰੀਕੇ ਨਾਲ iShop ICICI ਦਾ ਇੱਕ ਐਕਸਕਲੂਸਿਵ ਪੋਰਟਲ ਹੈ, ਜਿੱਥੇ ਕਿ ਤੁਸੀਂ ਐਕਸਲਰੇਟਡ ਰਿਵਾਰਡ ਪੁਆਇੰਟਸ ਅਰਨ ਕਰ ਸਕਦੇ ਹੋ। ਜਦੋਂ ICICI Emeralde launch ਹੋਇਆ ਸੀ ਨਾ, ਤਾਂ ਇਹਨਾਂ ਦੇ iShop portal ਤੇ ਫਲਾਈਟਸ ਤੇ 6 ਗੁਣਾ ਤੇ ਹੋਟਲ ਬੁਕਿੰਗਸ ਤੇ 12 ਗੁਣਾ ਰਿਵਾਰਡ ਪੁਆਇੰਟਸ ਮਿਲ ਰਹੇ ਸੀ। ਮਤਲਬ ਕਿ ਫਲਾਈਟਸ ਤੇ 18% ਦਾ ਰਿਵਾਰਡ ਰੇਟ ਤੇ ਹੋਟਲ ਬੁਕਿੰਗਸ ਤੇ 36% ਦਾ reward rate, which was absolutely crazy. ਹੁਣ ਇਸ ਤੋਂ ਇਲਾਵਾ ਜੇਕਰ ਤੁਸੀਂ Amazon ਜਾਂ Flipkart ਦੇ ਵਾਊਚਰਸ ਖਰੀਦਦੇ ਹੋ iShop portal ਤੋਂ, ਤਾਂ ਉੱਥੇ ਵੀ ਤੁਹਾਨੂੰ ਐਕਸਲਰੇਟਡ 6 ਗੁਣਾ ਰਿਵਾਰਡ ਪੁਆਇੰਟਸ ਮਿਲਦੇ ਆ। ਮਤਲਬ ਕਿ ਅਗੇਨ Flipkart, Amazon ਤੇ ਸਿੱਧਾ 18% ਦਾ ਡਿਸਕਾਊਂਟ। ਬਟ ਹੁਣ ਰੀਸੈਂਟਲੀ ICICI ਨੇ ਇਹਦੀ ਲਿਮਿਟ ਨਾ 1 ਲੱਖ ਤੋਂ ਘਟਾ ਕੇ ਸਿੱਧਾ ਹੀ 12,000 ਕਰ ਦਿੱਤੀ ਹੈ। ਖੈਰ, ਇਹਦੇ ਬਾਰੇ ਕਦੇ ਫੇਰ ਗੱਲ ਕਰਾਂਗੇ। ਹੁਣ ਇਹ ਤਾਂ ਗੱਲ ਹੋ ਗਈ ICICI Emeralde ਦੇ ਫੀਚਰਸ ਦੀ, ਇਹ ਤਾਂ ਸਮਝ ਆ ਗਏ। ਬਟ ਹੁਣ ਇਹਨੂੰ ਆਪਾਂ ਨਾ ਇੰਡੀਆ ਦੇ OG credit card HDFC Infinia Metal ਦੇ ਨਾਲ ਕੰਪੇਅਰ ਕਰ ਲੈਂਦੇ ਆ ਤੇ ਦੇਖਦੇ ਆ ਕਿ ਕੀ ਨਿਕਲ ਕੇ ਆਉਂਦਾ ਹੈ। HDFC Infinia ਦੀ ਗੱਲ ਕਰਾਂ ਤਾਂ ਉਹਦੀ ਜੁਆਇਨਿੰਗ ਤੇ ਐਨੂਅਲ ਫੀਸ 12,500 ਪਲੱਸ GST ਹੈ ਤੇ ਕਾਰਡ ਲੈਂਦੇ ਤੁਹਾਨੂੰ 12,500 ਦੇ ਰਿਵਾਰਡਸ ਮਿਲ ਜਾਂਦੇ ਆ, ਸੇਮ ਐਜ਼ ICICI Emeralde ਦੇ। HDFC Infinia ਦੇ ਵਿੱਚ ਵੀ ਤੁਹਾਨੂੰ 10 ਲੱਖ ਇੱਕ ਸਾਲ ਦੇ ਵਿੱਚ ਸਪੈਂਡ ਕਰਨਾ ਪੈਣਾ ਜੇਕਰ ਤੁਸੀਂ ਆਪਣਾ ਕਾਰਡ ਫ੍ਰੀ ਕਰਨਾ ਚਾਹੁੰਦੇ ਹੋ, ਤੇ ਸੇਮ ਹੀ ਚੀਜ਼ ICICI Emeralde ਦੇ ਨਾਲ ਵੀ ਹੈ। ਬਾਕੀ ਸਾਰੇ ਚਾਰਜੇਸ ਦੀ ਗੱਲ ਕਰੀਏ ਤਾਂ ਉਹ ਆਲਮੋਸਟ ਸੇਮ ਹੀ ਹੈ, ਬਸ ਇੱਥੇ ਇੱਕ ਡਿਫਰੈਂਸ ਹੈ। HDFC Infinia ਦੇ ਵਿੱਚ ਤੁਹਾਡੀ ਘੱਟੋ ਘੱਟ ਸੈਲਰੀ 45 ਲੱਖ ਹੋਣੀ ਚਾਹੀਦੀ ਹੈ ਇਸ ਕਾਰਡ ਨੂੰ ਲੈਣ ਦੇ ਲਈ ਤੇ ICICI Emeralde ਦੇ ਵਿੱਚ ਸਿਰਫ 40 ਲੱਖ। ਹੁਣ ICICI Emeralde ਦੇ ਵਿੱਚ ਤੁਹਾਨੂੰ ਤਾਜ ਐਪੀਕਿਉਰ ਦੀ ਮੈਂਬਰਸ਼ਿਪ ਮਿਲ ਰਹੀ ਸੀ, ਪਲੱਸ ਇੱਕ ਫ੍ਰੀ ਸਟੇ ਮਿਲ ਰਹੀ ਸੀ। ਬਟ HDFC Infinia ਦੇ ਵਿੱਚ ਤੁਹਾਨੂੰ ਕਲੱਬ ਮੈਰੀਅਟ ਦੀ ਮੈਂਬਰਸ਼ਿਪ ਮਿਲ ਜਾਂਦੀ, ਜਿੱਥੇ ਤੁਹਾਨੂੰ 20% ਤੱਕ ਦਾ ਡਿਸਕਾਊਂਟ ਮਿਲ ਜਾਂਦਾ ਇਹਨਾਂ ਦੇ ਰੂਮ ਬੁਕਿੰਗ, ਫੂਡ ਤੇ ਬੈਵਰੇਜਸ ਵਗੈਰਾ ਤੇ। ਪਲੱਸ ਤੁਹਾਨੂੰ ਇੱਕ ਫ੍ਰੀ ਐਡੀਸ਼ਨਲ ਨਾਈਟ ਸਟੇ ਮਿਲ ਜਾਂਦਾ ਜੇਕਰ ਤੁਸੀਂ ਦੋ ਨਾਈਟਸ ਲਈ ITC properties book ਕਰਦੇ ਹੋ। ਸੋ ਇੱਥੇ ਦੇਖਿਆ ਜਾਵੇ ਤਾਂ HDFC Infinia ਥੋੜਾ ਜਿਹਾ ਅੱਗੇ ਆ। ਹੁਣ ਜੇਕਰ ਬੇਸ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ HDFC ਦੇ ਵਿੱਚ ਤੁਹਾਨੂੰ 5 ਪੁਆਇੰਟਸ ਮਿਲਦੇ ਆ ਹਰ 150 ਰੁਪਏ ਸਪੈਂਡ ਕਰਨ ਤੇ, ਜੋ ਕਿ ਰਾਊਂਡ ਰਾਊਂਡ ਜੇਕਰ ਰਿਵਾਰਡ ਰੇਟ ਬਣਾਈਏ ਤਾਂ 3.33% ਬਣਦਾ ਹੈ। ICICI Emeralde ਦੇ ਕੇਸ ਦੇ ਵਿੱਚ ਇਹ 3% ਸੀ। ICICI ਦੇ iShop ਤੇ ਤੁਹਾਨੂੰ ਐਕਸਲਰੇਟਡ ਰਿਵਾਰਡ ਪੁਆਇੰਟਸ ਮਿਲਦੇ ਆ ਤੇ HDFC ਦੇ ਸਮਾਰਟ ਬਾਈ ਪੋਰਟਲ ਤੇ ਤੁਹਾਨੂੰ ਐਕਸਲਰੇਟਡ ਰਿਵਾਰਡ ਪੁਆਇੰਟਸ ਮਿਲਦੇ ਆ। ਤਾਂ ਦੋਨਾਂ ਨੂੰ ਇੱਕ ਵਾਰੀ ਕੰਪੈਰੀਜ਼ਨ ਕਰ ਲੈਂਦੇ ਆ। ਹੁਣ ਇੱਥੇ ਜੇਕਰ ਤੁਸੀਂ HDFC Infinia ਤੋਂ ਫਲਾਈਟਸ ਬੁੱਕ ਕਰਦੇ ਹੋ ਤਾਂ ਤੁਹਾਨੂੰ 5 ਗੁਣਾ ਰਿਵਾਰਡ ਪੁਆਇੰਟਸ ਮਿਲਦੇ ਆ, ਜੋ ਕਿ 16.5% ਦਾ ਰਿਵਾਰਡ ਰੇਟ ਬਣਦਾ ਹੈ। ਅਗੇਨ ICICI ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ 6 ਗੁਣਾ ਰਿਵਾਰਡ ਪੁਆਇੰਟਸ ਮਿਲਦੇ ਆ, ਜੋ ਕਿ ਅਰਾਊਂਡ 18% ਦਾ ਰਿਵਾਰਡ ਰੇਟ ਬਣਦਾ ਹੈ। ਅਗੇਨ ਹੋਟਲਸ ਦੀ ਗੱਲ ਕਰੀਏ ਤਾਂ ICICI ਤੇ ਤੁਹਾਨੂੰ 36% ਦਾ ਰਿਵਾਰਡ ਰੇਟ ਮਿਲਦਾ ਹੈ ਤੇ HDFC ਤੇ ਤੁਹਾਨੂੰ 33% ਦਾ ਰਿਵਾਰਡ ਰੇਟ ਮਿਲਦਾ ਹੈ।
ਸੋ ਇੱਥੇ ICICI ਦਾ ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਉਹ ਥੋੜ੍ਹਾ ਜਿਹਾ ਬੈਟਰ ਹੈ। ਹੁਣ ਜਿਹੜੇ ਰਿਵਾਰਡਸ ਤੁਸੀਂ ਕਮਾਉਂਦੇ ਹੋ, ਉਹਨਾਂ ਦਾ ਰਿਡੈਂਪਸ਼ਨ ਵੀ ਦੇਖ ਲੈਂਦੇ ਆ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹੋਟਲਸ ਤੇ ਫਲਾਈਟ ਬੁਕਿੰਗ ਤੇ HDFC ਦੀ ਗੱਲ ਕਰੀਏ ਤਾਂ ਉੱਥੇ ਤੁਸੀਂ ਸਿਰਫ 70% ਰਿਵਾਰਡ ਪੁਆਇੰਟਸ ਹੀ ਯੂਜ਼ ਕਰ ਸਕਦੇ ਹੋ, ਰਿਡੀਮ ਕਰ ਸਕਦੇ ਹੋ, ਬਟ ICICI ਦੇ ਕੇਸ ਦੇ ਵਿੱਚ ਤੁਸੀਂ 100% ਪੁਆਇੰਟਸ ਰਿਡੀਮ ਕਰ ਸਕਦੇ ਹੋ। ਸਿਮਿਲਰਲੀ ਜੇਕਰ ਵਾਊਚਰਸ ਦੀ ਗੱਲ ਕਰੀਏ ਤਾਂ HDFC ਦੇ ਵਿੱਚ ਰਿਡੈਂਪਸ਼ਨ ਘੱਟ ਮਿਲਦਾ ਹੈ ਸਟੇਟਮੈਂਟ ਕ੍ਰੈਡਿਟ ਤੇ ICICI ਦਾ ਵੱਧ ਹੈ। ICICI Emeralde ਦਾ ਇੱਕ ਹੋਰ ਮੇਜਰ ਬੈਨੀਫਿਟ ਹੈ ਕਿ ਇੱਥੇ ਜਿਹੜੇ ਵਾਊਚਰਸ ਹੁੰਦੇ, ਜਿਵੇਂ ਕਿ Amazon ਜਾਂ Flipkart ਦੇ ਜਿਹੜੇ ਵਾਊਚਰ ਹੈ, ਉਹਨਾਂ ਤੇ ਕੋਈ ਵੀ ਐਡੀਸ਼ਨਲ ਚਾਰਜੇਸ ਜਾਂ ਟੈਕਸਸ ਨਹੀਂ ਲੱਗਦੇ, ਜਦੋਂ ਕਿ Infinia ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ 3 ਤੋਂ 4% ਟੈਕਸ ਲੱਗਦਾ ਹੈ। ਪਲੱਸ ਇਹਦੀ ਜਿਹੜੀ ਕੈਪਿੰਗ HDFC ਦੇ ਵਿੱਚ ਉਹ 10,000 ਪਰ ਮੰਥ ਦੀ ਹੈ। ICICI Emeralde ਦੇ ਵਿੱਚ ਪਹਿਲਾਂ ਇਹ ਕੈਪਿੰਗ 1 ਲੱਖ ਦੀ ਸੀ, ਬਟ ਹੁਣ ਉਹਨਾਂ ਨੇ ਸਿੱਧਾ ਹੀ ਘਟਾ ਕੇ 12,000 ਦੀ ਇਹ ਕੈਪਿੰਗ ਕਰਤੀ ਹੈ ਇਹਨਾਂ ਵਾਊਚਰਸ ਤੇ। ਬਾਕੀ ਬੈਨੀਫਿਟਸ ਦੀ ਗੱਲ ਕਰੀਏ, ਜਿਵੇਂ ਕਿ free lounge access, golf lessons, ਇਹ ਤਾਂ ਦੋਨੋਂ ਕਾਰਡਸ ਦੇ ਵਿੱਚ ਆਲਮੋਸਟ ਸੇਮ ਹੀ ਆ, ਕੋਈ ਬਹੁਤਾ ਫਰਕ ਨਹੀਂ ਹੈ। ਚਲੋ ਹੁਣ ਇਹ ਤਾਂ ਹੋ ਗਈਆਂ ਥਿਓਰੈਟੀਕਲ ਗੱਲਾਂ। ਹੁਣ ਇਹਨਾਂ ਕਾਰਡਸ ਦਾ ਨਾ ਥੋੜ੍ਹਾ ਜਿਹਾ ਪ੍ਰੈਕਟੀਕਲੀ ਕੰਪੈਰੀਜ਼ਨ ਕਰ ਲੈਂਦੇ ਆ। ਤੇ ਜੇਕਰ ਤੁਸੀਂ ਇਹਨਾਂ ਕਾਰਡ ਨੂੰ ਲੈਣ ਬਾਰੇ ਸੋਚ ਰਹੇ ਹੋ ਤਾਂ ਮੈਂ ਮੰਨ ਕੇ ਚੱਲਦਾ ਹਾਂ ਵੀ ਤੁਸੀਂ ਮਹੀਨੇ ਦਾ ਇਹਨਾਂ ਕ੍ਰੈਡਿਟ ਕਾਰਡ ਤੋਂ 80-90 ਹਜ਼ਾਰ ਖਰਚਾ ਕਰਨ ਦਾ ਤਾਂ ਸੋਚ ਰਹੇ ਹੋਵੋਗੇ, ਤਾਂ ਤੁਹਾਨੂੰ ਇਹਨਾਂ ਦੋਨਾਂ ਚੋਂ ਕਿਹੜਾ ਕਾਰਡ ਬੈਟਰ ਬੈਨੀਫਿਟ ਦੇ ਸਕਦਾ ਹੈ? ਹੁਣ ਇੱਥੇ ਇਸ 90,000 ਦਾ ਨਾ ਅਸੀਂ ਆਪਣੇ ਹਿਸਾਬ ਨਾਲ ਬ੍ਰੇਕਅਪ ਬਣਾ ਲਿਆ। ਆਈ ਨੋ ਕਿ ਤੁਹਾਡੇ ਖਰਚੇ ਹੋਣਗੇ, ਜਿਹੜੀ ਤੁਹਾਡੀ ਇਨਕਮ ਹੋਊਗੀ ਉਹ ਅਲੱਗ ਤਰੀਕੇ ਨਾਲ ਹੋਏਗੀ, ਬਟ ਜੇਕਰ ਜ਼ਿਆਦਾ ਖਰਚਾ ਟਰੈਵਲ ਜਾਂ ਫਿਰ ਹੋਟਲ ਬੁਕਿੰਗਸ ਦੇ ਵਿੱਚ ਹੁੰਦਾ ਹੈ ਤਾਂ ICICI Emeralde ਇੱਕ ਕਲੀਅਰ ਵਿਨਰ ਬਣ ਕੇ ਸਾਹਮਣੇ ਆ ਰਿਹਾ ਹੈ। ਬਟ ਕੀ ਹੋਏਗਾ ਜੇਕਰ ਆਪਾਂ ਇਹਨਾਂ ਖਰਚਿਆਂ ਨੂੰ ਥੋੜ੍ਹਾ ਜਿਹਾ ਚੇਂਜ ਕਰ ਦਈਏ, ਆਪਾਂ ਜਿਹੜੇ ਖਰਚੇ ਹੈ ਉਹ ਬਾਕੀ ਚੀਜ਼ਾਂ ਜਿਵੇਂ ਕਿ ਗਰੋਸਰੀ, ਡਾਈਨਿੰਗ ਤੇ ਯੂਟਿਲਿਟੀਜ਼ ਦੇ ਵਿੱਚ ਵਧਾ ਦਈਏ ਤੇ ਹੋਟਲ ਬੁਕਿੰਗ ਤੇ ਫਲਾਈਟਸ ਤੇ ਥੋੜ੍ਹੇ ਜਿਹੇ ਘਟਾ ਦਈਏ, ਤਾਂ ਉਸ ਕੇਸ ਦੇ ਵਿੱਚ ਵੀ ICICI Emeralde ਵਧੀਆ ਰਿਵਾਰਡ ਦੇ ਰਿਹਾ ਤੇ ਉਹਨਾਂ ਦਾ ਰਿਡੈਂਪਸ਼ਨ ਵੀ ਵਧੀਆ। ਤੇ ਮੈਨੂੰ ਲੱਗਦਾ ਵੀ ਜਦੋਂ ਤੱਕ ਤੁਹਾਡਾ ਖਰਚਾ ਫਲਾਈਟ ਤੇ ਹੋਟਲ ਬੁਕਿੰਗ ਦੇ ਵਿੱਚ ਜ਼ਿਆਦਾ ਹੋਏਗਾ ਨਾ, ਤਾਂ ਮੋਸਟਲੀ ICICI Emeralde ਹੀ ਤੁਹਾਨੂੰ ਬੈਟਰ ਰਿਵਾਰਡ ਰੇਟ ਦੇਗਾ। ਸੋ ਹੁਣ ਆਪਾਂ ICICI Emeralde ਤੇ HDFC Infinia Metal ਦਾ ਕੰਪੈਰੀਜ਼ਨ ਵੀ ਦੇਖ ਲਿਆ। ਹੁਣ ਆਪਾਂ ਦੇਖਦੇ ਹਾਂ ਵੀ ਇੰਡੀਆ ਦਾ ਫਿਰ ਬੈਸਟ ਕ੍ਰੈਡਿਟ ਕਾਰਡ ਕਿਹੜਾ ਹੈ। ਤੁਸੀਂ ਸੁਣ ਕੇ ਥੋੜ੍ਹਾ ਜਿਹਾ ਡਿਸਪਾਇੰਟ ਹੋਵੋਗੇ, ਬਟ ਮੈਂ ਵੋਟ ਕਰੂੰਗਾ HDFC Infinia Metal ਨੂੰ, ਤੇ ਮੈਂ ਐਕਸਪਲੇਨ ਕਰ ਦਿੰਦਾ ਕਿਉਂ। ਕਿਉਂਕਿ ICICI ਦਾ ਨਾ ਇਸ ਕੈਟਾਗਰੀ ਦੇ ਵਿੱਚ ਫਸਟ ਕ੍ਰੈਡਿਟ ਕਾਰਡ ਹੈ। ICICI ਹਜੇ ਇਸ ਕੈਟਾਗਰੀ ਦੇ ਵਿੱਚ ਐਂਟਰੀ ਹੋਇਆ ਤੇ ਐਂਟਰੀ ਲੈਵਲ ਤੇ ਬੈਂਕ ਨਾ ਕਾਫੀ ਵੱਡੇ ਵੱਡੇ ਪ੍ਰੋਮਿਸ ਕਰਦੇ ਜੋ ਕਿ ਟਾਈਮ ਦੇ ਨਾਲ ਨਾਲ ਟੁੱਟਦੇ ਜਾਂਦੇ ਆ। ਹੁਣ ਇਹਦੀ ਇੱਕ ਐਗਜ਼ਾਮਪਲ ਤਾਂ ਇਹ ਹੈ ਵੀ ਲਾਂਚ ਹੋਣ ਦੇ ਕੁਝ ਹੀ ਮਹੀਨਿਆਂ ਦੇ ਵਿੱਚ ICICI ਨੇ Amazon ਤੇ Flipkart ਦੇ ਜਿਹੜੇ ਵਾਊਚਰਸ ਹੈ ਉਹਨਾਂ ਨੂੰ ਚੁੱਪਚਾਪ ਡੀਵੈਲਿਊਏਟ ਕਰਤਾ ਹੈ। ਨਾ ਕਿਸੇ ਨਿਊਜ਼ ਦੇ ਵਿੱਚ, ਨਾ ਇਹਨਾਂ ਦੀ ਵੈਬਸਾਈਟ ਤੇ, ਕਿਤੇ ਨਹੀਂ ਦੱਸਿਆ ਗਿਆ। ਤੇ ਜੇਕਰ ਮੈਂ 12,500 ਦੇ ਕੇ ਕੋਈ ਕਾਰਡ ਲੈ ਰਿਹਾ ਤਾਂ ਇਦਾਂ ਦਾ ਚੋਰੀ ਛੁਪੇ ਵਾਲਾ ਕੰਮ ਸ਼ਾਇਦ ਡਾਈਜੈਸਟ ਨਾ ਹੋਵੇ। ਤੇ ਇਹ ਜਿਹੜੀ ਡਿਵੈਲਿਊਏਸ਼ਨ ਹੈ, ਇਹ ਲਾਂਚ ਹੋਣ ਦੇ ਕੁਝ ਹੀ ਮਹੀਨਿਆਂ ਦੇ ਵਿੱਚ ਹੋ ਗਈ, ਤਾਂ ਸੋਚੋ ਵੀ ਅਗਲੇ ਆਉਣ ਵਾਲੇ ਸਾਲਾਂ 'ਚ ਕੀ ਕੁਝ ਹੋ ਸਕਦਾ ਹੈ। ਤੇ ਜੇਕਰ ਮੈਂ ਇੱਕ ਸੁਪਰ ਪ੍ਰੀਮੀਅਮ ਕਾਰਡ ਦੇ ਨਾਲ ਜਾ ਰਿਹਾ ਤਾਂ ਮੈਨੂੰ ਇੰਨੀ ਕੁ ਸ਼ੋਰਿਟੀ ਤਾਂ ਚਾਹੀਦੀ ਹੈ ਨਾ ਵੀ ਮੇਰਾ ਕਾਰਡ ਹੈ ਜਿਹੜਾ ਉਹ ਅਗਲੇ ਕੁਝ ਸਾਲਾਂ ਤੱਕ ਇਦਾਂ ਹੀ ਚੱਲੇਗਾ, ਮਤਲਬ ਇਹਦੀ ਆਫਰਿੰਗ ਇਦਾਂ ਦੀ ਇਦਾਂ ਹੀ ਰਹੇਗੀ। ਤੇ ਹਜੇ ਤੱਕ ਇਹ ਜਿਹੜਾ ਕੌਨਫੀਡੈਂਸ ਹੈ ਨਾ, ਇਹ ICICI ਤੋਂ ਨਹੀਂ ਮਿਲ ਰਿਹਾ। ਹੁਣ ਇਦਾਂ ਦੇ ਜਿਹੜੇ ਡਿਵੈਲਿਊਏਸ਼ਨ ਹੈ ਨਾ, ਇਹ HDFC ਨੇ ਵੀ ਕਰੇ ਆ। 2-3 ਸਾਲ ਪਹਿਲਾਂ HDFC ਨੇ ਵੀ ਡਿਵੈਲਿਊਏਸ਼ਨ ਕੀਤੇ ਸੀ ਕਾਫੀ ਹੱਦ ਤੱਕ, ਬਟ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਓਪਨ ਰਹੇ ਆ, ਅਪਫਰੰਟ ਰਹੇ ਆ। HDFC Infinia Metal most premium credit card ਹੈ ਇਸ ਬਕਟ ਦੇ ਵਿੱਚ ਤੇ ਇਹਨੂੰ ਹੁਣ ਕੁਝ ਸਾਲ ਹੋ ਚੁੱਕੇ ਹੈ। HDFC credit cards ਦਾ ਸਭ ਤੋਂ ਵੱਡਾ ਪਲੇਅਰ ਹੈ ਤੇ ਆਮ ਸ਼ੋਰ ਕਿ ਉਹ ਕਿਸੇ ਹੋਰ ਬੈਂਕ ਤੋਂ ਤਾਂ ਨਹੀਂ ਹਾਰੇਗਾ। ਜੇ ਉਹਨੂੰ ਲੱਗੇਗਾ ਕਿ ਉਹ ਹਾਰ ਰਿਹਾ ਤਾਂ ਡੈਫੀਨੇਟਲੀ ਕੋਈ ਨਾ ਕੋਈ ਨਵਾਂ ਜਾਦੂ ਤਾਂ ਉਹਨਾਂ ਨੇ ਕੱਢ ਹੀ ਦੇਣਾ ਹੈ। ਬਸ ਇਸੇ ਕਰਕੇ ਮੈਂ HDFC Infinia Metal ਨੂੰ OG Credit Card of India the rating ਦੇ ਰਿਹਾ। ਸਟਿਲ ਮੈਂ ICICI Emeralde ਦੇ ਕ੍ਰੈਡਿਟ ਕਾਰਡ ਨੂੰ ਕਲੋਜ਼ਲੀ ਟਰੈਕ ਕਰਦਾ ਰਹੂੰਗਾ ਅਗਲੇ ਕੁਝ ਮਹੀਨਿਆਂ ਤੱਕ। ਜੇਕਰ ਮੇਰੀ ਰੇਟਿੰਗ ਦੇ ਵਿੱਚ ਕੁਝ ਵੀ ਅਪਡੇਟ ਹੁੰਦਾ ਹੈ ਤਾਂ ਡੈਫੀਨੇਟਲੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.